ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਐਮ ਕੇ ਕਹਾਣੀਆਂ ਵਿੱਚ। ਲੈ ਕੇ ਆਏ ਹਾਂ ਅੱਜ ਦੀ ਨਵੀਂ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਕਹਾਣੀ ਜ਼ਰੂਰ ਪਸੰਦ ਆਵੇਗੀ। ਕਹਾਣੀ ਪਸੰਦ ਆਵੇ ਤਾਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਜੀ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਮੰਮੀ, ਤੂੰ ਚਿੰਤਾ ਨਾ ਕਰ, ਮੈਂ ਤਾਂ ਇਹੋ ਜਿਹੀ ਕੁੜੀ ਨਾਲ ਵਿਆਹ ਕਰੂੰਗਾ ਜਿਹੜਾ ਤੈਨੂੰ ਮੰਜੇ ਤੋਂ ਪੈਰ ਨਾ ਥੱਲੇ ਰੱਖਣ ਦਵੇ। ਫਿਰ ਚਾਹ ਰੋਟੀ ਦੀ ਤਾਂ ਗੱਲ ਦੂਰ ਦੀ, ਤੇ ਜੇ ਉਹਨੇ ਮੇਰੀ ਗੱਲ ਨਾ ਮੰਨੀ ਤਾਂ ਫਿਰ ਮੈਂ ਉਹਨੂੰ ਉਸੇ ਵੇਲੇ ਪੇਕੇ ਉਹਦੇ ਪਿਓ ਕੋਲ ਭੇਜ ਦਊਂਗਾ। ਦਿਓਰ ਦੀਆਂ ਕੌੜੀਆਂ ਗੱਲਾਂ ਮਨਮੀਤ ਦੇ ਕੰਨਾਂ ਵਿੱਚ ਤੀਰ ਵਾਂਗ ਚੁੱਭ ਰਹੀਆਂ ਸੀ। ਮਨਮੀਤ ਰੋਂਦੀ ਹੋਈ ਦਿਓਰ ਦੀਆਂ ਗੱਲਾਂ ਸੁਣ ਕੇ ਵੀ ਚੁੱਪਚਾਪ ਰਸੋਈ 'ਚ ਖਾਣਾ ਬਣਾ ਰਹੀ ਸੀ। ਗਲਤੀ ਸਿਰਫ ਇੰਨੀ ਸੀ ਕਿ ਉਹਨੇ ਆਪਣੀ ਸੱਸ ਨੂੰ ਸਵੇਰ ਦੀ ਚਾਹ ਸੱਤ ਵਜੇ ਦੀ ਬਜਾਏ ਅੱਠ ਵਜੇ ਬਣਾ ਕੇ ਦਿੱਤੀ ਸੀ। ਮਨਮੀਤ ਦੋ ਮਹੀਨਿਆਂ ਦੀ ਪ੍ਰੈਗਨੈਂਟ ਸੀ। ਉਹਨੂੰ ਉਲਟੀਆਂ ਹੁੰਦੀਆਂ ਸੀ ਤੇ ਨਾਲ ਹੀ ਸਿਰ ਦਰਦ ਵੀ। ਉਹਦਾ ਇੱਕ ਵੀ ਕੰਮ ਕਰਨ ਨੂੰ ਦਿਲ ਨਾ ਕਰਦਾ। ਗਰਭ ਅਵਸਥਾ ਦੇ ਸ਼ੁਰੂਆਤੀ ਮਹੀਨਿਆਂ ਦੌਰਾਨ ਤਾਂ ਖਾਣਾ ਬਣਾਉਣ ਵਿੱਚ ਸਭ ਤੋਂ ਜ਼ਿਆਦਾ ਦਿੱਕਤ ਹੁੰਦੀ ਸੀ। ਸਭ ਤੋਂ ਜ਼ਿਆਦਾ ਦਿੱਕਤ ਦਾਲ ਬਣਾਉਣ ਵਿੱਚ ਹੁੰਦੀ ਆ। ਦਾਲ ਦੀ ਸਮੈਲ ਨਾਲ ਹੀ ਉਹਨੂੰ ਉਲਟੀਆਂ ਹੋਣ ਲੱਗਦੀਆਂ ਸੀ। ਖਾਣ ਵਿੱਚ ਵੀ ਉਹਨੂੰ ਕੋਈ ਸਵਾਦ ਨਾ ਆਉਂਦਾ ਤੇ ਸਾਰਾ ਦਿਨ ਉਹਦਾ ਮਨ ਅਜੀਬ ਜਿਹਾ ਹੀ ਬਣਿਆ ਰਹਿੰਦਾ। ਪਰ ਉਹ ਆਪਣੇ ਮਨ ਦੀ ਗੱਲ ਕਿਸੇ ਨੂੰ ਨਾ ਕਹਿੰਦੀ। ਮਨਮੀਤ ਦਾ ਪਤੀ ਰਵਿੰਦਰ ਉਹਦੀ ਕੋਈ ਗੱਲ ਨਾ ਸੁਣਦਾ। ਜੇ ਮਨਮੀਤ ਕੁਝ ਕਹਿਣ ਦੀ ਕੋਸ਼ਿਸ਼ ਕਰਦੀ ਤਾਂ ਕਹਿੰਦਾ, ਵੇਖ ਮਨਮੀਤ, ਤੁਹਾਡੀਆਂ ਔਰਤਾਂ ਦੀਆਂ ਫਾਲਤੂ ਦੀਆਂ ਬਿਨਾਂ ਸਿਰ ਪੈਰ ਦੇ ਗੱਲਾਂ ਸੁਣਨ ਦਾ ਮੇਰੇ ਕੋਲ ਬਿਲਕੁਲ ਵੀ ਟਾਈਮ ਨਹੀਂ ਆ। ਇਸ ਲਈ ਹੁਣ ਤੂੰ ਇੱਥੋਂ ਜਾ ਤੇ ਆਪਣੀ ਗੱਲ ਜਾ ਕੇ ਮਾਂ ਨੂੰ ਕਹਿ। ਰਵਿੰਦਰ ਦਾ ਰੁੱਖਾ ਵਿਹਾਰ ਤੇ ਇਸ ਤਰ੍ਹਾਂ ਦੀਆਂ ਗੱਲਾਂ ਹਮੇਸ਼ਾ ਉਹਦਾ ਦਿਲ ਤੋੜ ਦਿੰਦੀਆਂ। ਪਰ ਸ਼ਿਕਾਇਤ ਕਰੇ ਵੀ ਤਾਂ ਕਿਹਨੂੰ ਕਰੇ? ਉਹਦੀ ਸੱਸ ਇੱਕ ਔਰਤ ਹੋ ਕੇ, ਮਾਂ ਹੋ ਕੇ ਵੀ ਉਹਦਾ ਦਰਦ ਨਾ ਸਮਝਦੀ। ਉੱਤੋਂ ਰਹੀ ਸਹੀ ਕਸਰ ਦਿਓਰ ਅਜੇ ਤਾਨੇ ਸੁਣਾ ਸੁਣਾ ਕੇ ਤੇ ਰਵਿੰਦਰ ਦੇ ਕੰਨ ਭਰ ਕੇ ਪੂਰੀ ਕਰ ਦਿੰਦਾ, ਜਾਂ ਇਵੇਂ ਕਹੋ ਕਿ ਅਜੇ ਵੀ ਮਨਮੀਤ ਲਈ ਦੂਜੀ ਸੱਸ ਦੀ ਭੂਮਿਕਾ ਹੀ ਨਿਭਾਉਂਦਾ।
ਹਰ ਗੱਲ ਤੇ ਹਰ ਕੰਮ ਵਿੱਚ ਮਨਮੀਤ ਨੂੰ ਸਿੱਖਿਆ ਦੇਣ ਆ ਜਾਂਦਾ ਕਿ ਘਰ ਦੀਆਂ ਬਹੂਆਂ ਨੂੰ ਕਿਵੇਂ ਰਹਿਣਾ ਚਾਹੀਦਾ ਆ, ਕਿਵੇਂ ਸੱਸ ਸਹੁਰੇ ਤੇ ਪਰਿਵਾਰ ਦੀ ਦੇਖਭਾਲ ਦਾ ਖਿਆਲ ਰੱਖਣਾ ਚਾਹੀਦਾ ਆ। ਮਨਮੀਤ ਦੇ ਸਹੁਰੇ ਪਰਿਵਾਰ ਵਿੱਚ ਇੱਕ ਦਿਓਰ ਤੇ ਦੋ ਵਿਆਹੀਆਂ ਨਨਾਣਾਂ ਤੇ ਸੱਸ ਸਹੁਰਾ ਸੀ। ਪੂਰੇ ਘਰ 'ਚ ਸਿਰਫ ਦਿਓਰ ਦਾ ਹੀ ਰਾਜ ਚੱਲਦਾ। ਅਜੇ ਜਿਵੇਂ ਕਹਿੰਦਾ ਉਹਦੀ ਸੱਸ ਉਵੇਂ ਹੀ ਕਰਦੀ ਤੇ ਕਹਿੰਦੀ, ਤੇ ਉਹਦੀ ਕਿਸੇ ਵੀ ਗਲਤੀ ਜਾਂ ਗੱਲ ਨੂੰ ਰਵਿੰਦਰ ਸਿਰ ਝੁਕਾ ਕੇ ਮੰਨ ਵੀ ਲੈਂਦਾ। ਮਨਮੀਤ ਨੇ ਕਈ ਵਾਰ ਕਿਹਾ, ਰਵਿੰਦਰ, ਘਰ ਦੀ ਸਾਫ਼ ਸਫਾਈ ਲਈ ਇੱਕ ਕੰਮ ਵਾਲੀ ਰੱਖ ਲੈਂਦੇ ਹਾਂ, ਕਿਉਂਕਿ ਦੋ ਬੱਚਿਆਂ ਨਾਲ ਮੇਰੇ ਕੋਲੋਂ ਪੂਰਾ ਕੰਮ ਨਹੀਂ ਹੋਣਾ। ਪਰ ਅਜੇ ਦੀ ਕਹੀ ਗੱਲ ਰਵਿੰਦਰ ਵੀ ਮਨਮੀਤ ਦੇ ਸਾਹਮਣੇ ਦੁਹਰਾ ਦਿੰਦਾ, ਤੂੰ ਦੋ ਬੱਚਿਆਂ ਨਾਲ ਕੰਮ ਨਹੀਂ ਕਰ ਪਾਉਂਦੀ ਤੇ ਮੇਰੀ ਮਾਂ ਚਾਰ ਬੱਚਿਆਂ ਨਾਲ ਕਿਵੇਂ ਘਰ ਦੇ ਸਾਰੇ ਕੰਮ ਕਰਦੀ ਸੀ? ਤੁਸੀਂ ਅੱਜ ਕੱਲ੍ਹ ਦੀਆਂ ਕੁੜੀਆਂ ਦੇ ਡਰਾਮੇ ਹੀ ਬਹੁਤ ਹੋ ਗਏ ਆ। ਜਿੰਨੀਆਂ ਸੁਵਿਧਾਵਾਂ ਓਨੀ ਤਕਲੀਫ ਰਹਿੰਦੀ ਆ ਤੁਹਾਨੂੰ। ਮਨਮੀਤ ਨੇ ਚੁੱਪ ਰਹਿ ਕੇ ਸਾਰਾ ਕੁਝ ਚੁੱਪਚਾਪ ਸੁਣਨ ਦੀ ਵਜ੍ਹਾ ਨਾਲ ਪਹਿਲੇ ਬੱਚੇ ਦੇ ਜਨਮ 'ਚ ਬਹੁਤ ਤਕਲੀਫ ਝੱਲੀ ਸੀ। ਪਰ ਵਕਤ ਦੇ ਨਾਲ ਮਨਮੀਤ ਨੇ ਆਪਣਾ ਮੂੰਹ ਖੋਲ੍ਹਣਾ ਸ਼ੁਰੂ ਕੀਤਾ। ਉਹਨੇ ਦੂਜੇ ਬੱਚੇ ਦੇ ਜਨਮ ਸਮੇਂ ਸਿੱਧੇ ਸ਼ਬਦਾਂ ਵਿੱਚ ਕਹਿ ਦਿੱਤਾ ਕਿ ਮੈਂ ਆਪਣੇ ਪੇਕੇ ਚੱਲੀ ਆਂ ਤੇ ਮੇਰੇ ਕੋਲੋਂ ਹੁਣ ਤੁਸੀਂ ਸਾਰੇ ਕਿਸੇ ਕੰਮ ਦੀ ਉਮੀਦ ਨਾ ਰੱਖਿਓ। ਜਿੰਨਾ ਹੋ ਸਕੂਗਾ ਮੈਂ ਓਨਾ ਹੀ ਕਰੂੰਗੀ, ਬਾਕੀ ਤੁਸੀਂ ਖੁਦ ਵੇਖ ਲਿਓ ਕਿਵੇਂ ਕਰਨਾ ਆ। ਜਿਹਦਾ ਨਤੀਜਾ ਇਹ ਹੋਇਆ ਕਿ ਉਹਨੂੰ ਦੂਜੇ ਬੱਚੇ ਦੇ ਜਨਮ ਤੋਂ ਬਾਅਦ ਵੀ ਛੇ ਮਹੀਨੇ ਲਈ ਪੇਕੇ ਹੀ ਛੱਡ ਦਿੱਤਾ ਗਿਆ, ਤਾਂ ਕਿ ਉਹਨੂੰ ਇਹ ਅਹਿਸਾਸ ਕਰਵਾਇਆ ਜਾ ਸਕੇ ਕਿ ਉਹਦੇ ਇੱਥੇ ਰਹਿਣ ਜਾਂ ਨਾ ਰਹਿਣ ਨਾਲ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਰਵਿੰਦਰ ਦੇ ਸਿਵਾਏ ਮਨਮੀਤ ਦੇ ਮੁੰਡੇ ਨੂੰ ਵੇਖਣ ਸਹੁਰਿਆਂ ਤੋਂ ਕੋਈ ਹੋਰ ਨਾ ਆਇਆ। ਪਰ ਬੱਚਿਆਂ ਦੇ ਮੋਹ ਕਾਰਨ ਰਵਿੰਦਰ ਮਨਮੀਤ ਨੂੰ ਆਪਣੇ ਨਾਲ ਘਰ ਲੈ ਆਇਆ। ਇੱਧਰ ਸੱਸ ਤੇ ਦਿਓਰ ਦਾ ਵਿਹਾਰ ਉਵੇਂ ਦਾ ਉਵੇਂ ਦਾ ਹੀ ਰਿਹਾ, ਪਰ ਮਨਮੀਤ ਵੀ ਆਪਣੇ ਕਹੇ ਅਨੁਸਾਰ ਓਨਾ ਹੀ ਕੰਮ ਕਰਦੀ ਜਿੰਨਾ ਉਹਦੇ ਕੋਲੋਂ ਹੁੰਦਾ। ਦੋਵੇਂ ਨਨਾਣਾਂ ਦੇ ਫੋਨ ਨਾਲ ਤਾਂ ਦਿਓਰ ਤੇ ਸੱਸ ਰੋਜ਼-ਰੋਜ਼ ਮਨਮੀਤ ਨੂੰ ਤਾਅਨੇ ਦੇਣੇ ਤੇ ਗੱਲਾਂ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ। ਉਹ ਹਰ ਰੋਜ਼ ਮਨਮੀਤ ਨੂੰ ਕਦੀ ਪੇਕਿਆਂ ਦੇ ਨਾਂ ਤੇ ਤੇ ਕਦੀ ਘਰ ਦੇ ਕੰਮ-ਕਾਜ ਤੇ ਬੱਚਿਆਂ ਦੀ ਪਰਵਰਿਸ਼ ਨੂੰ ਲੈ ਕੇ ਤਾਅਨੇ ਦਿੰਦੇ।
ਮਨਮੀਤ ਵੀ ਹੁਣ ਪਲਟ ਕੇ ਹਰ ਗਲਤ ਗੱਲ ਦਾ ਤੁਰੰਤ ਜਵਾਬ ਦੇ ਦਿੰਦੀ, ਜਿਹਦੇ ਨਾਲ ਘਰ ਰੋਜ਼ ਲੜਾਈ ਝਗੜੇ ਸ਼ੁਰੂ ਹੋ ਗਏ। ਆਖਿਰ ਝਗੜੇ ਤੋਂ ਪਰੇਸ਼ਾਨ ਹੋ ਕੇ ਰਵਿੰਦਰ ਨੇ ਆਪਣਾ ਟਰਾਂਸਫਰ ਦੂਜੇ ਸ਼ਹਿਰ ਕਰਵਾ ਲਿਆ ਤੇ ਸਾਰਿਆਂ ਨੂੰ ਲੈ ਕੇ ਉੱਥੇ ਚਲਾ ਗਿਆ। ਪਰ ਉੱਥੇ ਵੀ ਉਹ ਗੱਲ-ਗੱਲ ਤੇ ਮਨਮੀਤ ਨੂੰ ਇਹ ਸੁਣਾਉਣਾ ਨਾ ਭੁੱਲਦਾ ਕਿ ਮੈਂ ਤੇਰੀ ਵਜ੍ਹਾ ਤੋਂ ਆਪਣੇ ਪਰਿਵਾਰ ਤੋਂ ਦੂਰ ਹੋਇਆ ਆਂ। ਪਰ ਮਨਮੀਤ ਨੂੰ ਇਸ ਗੱਲ ਨਾਲ ਹੁਣ ਕੋਈ ਫਰਕ ਨਾ ਪੈਂਦਾ। ਉਹਨੂੰ ਹੁਣ ਸਿਰਫ ਆਪਣੇ ਬੱਚਿਆਂ ਦੀ ਹੀ ਫਿਕਰ ਰਹਿੰਦੀ ਤੇ ਉਹਨਾਂ ਦੀ ਖੁਸ਼ੀ ਵਿੱਚ ਹੀ ਖੁਸ਼ ਰਹਿੰਦੀ। ਰਵਿੰਦਰ ਦੇ ਕਹਿਣ ਤੇ ਸੱਸ ਨਾਲ ਕਦੇ-ਕਦੇ ਗੱਲ ਹੁੰਦੀ ਤੇ ਜਿਵੇਂ ਹੀ ਤਾਅਨੇ ਸੁਣਾਉਣ ਦੇ ਮੂਡ ਵਿੱਚ ਸੱਸ ਹੁੰਦੀ ਤਾਂ ਮਨਮੀਤ ਕੰਮ ਦਾ ਬਹਾਨਾ ਬਣਾ ਕੇ ਫੋਨ ਕੱਟ ਦਿੰਦੀ। ਇਸੇ ਤਰ੍ਹਾਂ ਮਨਮੀਤ ਦੇ ਦਿਨ ਬੀਤਦੇ ਗਏ। ਮਨਮੀਤ ਦੇ ਵਿਆਹ ਦੇ ਦਸ ਸਾਲਾਂ ਬਾਅਦ ਦਿਓਰ ਦਾ ਵਿਆਹ ਹੋਇਆ। ਅਜੇ ਦੇ ਵਿਆਹ ਵਿੱਚ ਮਨਮੀਤ ਸਿਰਫ ਵਿਆਹ ਹੋਣ ਤੱਕ ਹੀ ਰੁਕੀ ਤੇ ਸਾਰੀਆਂ ਰਸਮਾਂ ਖਤਮ ਹੁੰਦੇ ਹੀ ਵਾਪਸ ਚਲੀ ਗਈ। ਨਾ ਉਹਦੇ ਨਾਲ ਕਿਸੇ ਨੇ ਜ਼ਿਆਦਾ ਮਤਲਬ ਰੱਖਿਆ ਤੇ ਨਾ ਹੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਨਾ ਹੀ ਮਨਮੀਤ ਨੇ ਹੀ ਕੀਤੀ, ਕਿਉਂਕਿ ਮਨਮੀਤ ਨੂੰ ਸਾਰੇ ਤਾਅਨੇ ਯਾਦ ਸੀ ਤੇ ਆਉਣ ਵਾਲੀ ਬਹੂ ਕੋਲੋਂ ਉਹਨਾਂ ਨੂੰ ਬਹੁਤ ਉਮੀਦਾਂ ਸੀ, ਜਿਸ ਵਜ੍ਹਾ ਨਾਲ ਮਨਮੀਤ ਚੁੱਪ ਹੀ ਰਹੀ। ਇਸ ਵਾਰ ਪੂਰੇ ਦੋ ਸਾਲ ਬਾਅਦ ਮਨਮੀਤ ਗਰਮੀਆਂ ਦੀਆਂ ਛੁੱਟੀਆਂ 'ਚ ਰਵਿੰਦਰ ਦੀ ਜਿੱਦ ਤੇ ਆਪਣੇ ਸਹੁਰੇ ਆਈ ਸੀ। ਉਹਦਾ ਦਿਲ ਤਾਂ ਨਹੀਂ ਕਰਦਾ ਸੀ ਆਉਣ ਨੂੰ, ਪਰ ਫਿਰ ਵੀ ਆਈ। ਉਹਨੇ ਰਵਿੰਦਰ ਨੂੰ ਪਹਿਲਾਂ ਹੀ ਕਿਹਾ ਸੀ ਕਿ ਤੂੰ ਚੱਲ ਜਾ ਆਪਣੇ ਘਰ, ਮੈਂ ਆਪਣੇ ਪੇਕੇ ਚਲੀ ਜਾਂਦੀ ਹਾਂ, ਪਰ ਰਵਿੰਦਰ ਨਹੀਂ ਮੰਨਿਆ। ਮਨਮੀਤ ਜਦੋਂ ਸਹੁਰੇ ਆਈ ਤਾਂ ਵੇਖਿਆ ਪਹਿਲਾਂ ਨਾਲੋਂ ਸਾਰਾ ਕੁਝ ਪੂਰੀ ਤਰ੍ਹਾਂ ਬਦਲ ਚੁੱਕਿਆ ਸੀ। ਅਜੇ ਦਾ ਟਿਫਨ ਤੇ ਸਵੇਰ ਦੀ ਚਾਹ ਉਹਦੀ ਸੱਸ ਆਪ ਹੀ ਖੁਸ਼ੀ-ਖੁਸ਼ੀ ਬਣਾ ਰਹੀ ਸੀ। ਮਨਮੀਤ ਦੀ ਦਰਾਣੀ ਆਰਾਮ ਨਾਲ ਅੱਠ ਵਜੇ ਸੌਂ ਕੇ ਉੱਠੀ, ਨੌ ਵਜੇ ਕੰਮ ਵਾਲੀ ਵੀ ਆ ਗਈ, ਜਿਹਨੇ ਝਾੜੂ, ਪੋਚਾ, ਬਰਤਨ ਸਭ ਕੁਝ ਕੀਤਾ। ਦੁਪਹਿਰ ਦਾ ਖਾਣਾ ਮਨਮੀਤ ਨੇ ਇਕੱਲੀ ਹੀ ਚੁੱਪਚਾਪ ਬਣਾ ਲਿਆ। ਉਸ ਤੋਂ ਬਾਅਦ ਸੱਸ ਨੇ ਮਨਮੀਤ ਨੂੰ ਸ਼ਾਮ ਦੀ ਚਾਹ ਤੇ ਖਾਣਾ ਬਣਾਉਣ ਲਈ ਕਿਹਾ। ਪਹਿਲੇ ਦਿਨ ਲੱਗਿਆ ਮਨਮੀਤ ਨੂੰ ਕਿ ਸ਼ਾਇਦ ਉਹਦੀ ਦਰਾਣੀ ਦੀ ਸਿਹਤ ਠੀਕ ਨਹੀਂ ਆ, ਉਹਨੇ ਆਪਣੀ ਦਰਾਣੀ ਨੂੰ ਪੁੱਛਿਆ ਵੀ ਕਿ ਕੀ ਹੋਇਆ ਕੋਮਲ, ਤੇਰੀ ਸਿਹਤ ਠੀਕ ਨਹੀਂ ਆ? ਪਰ ਉਹਨੇ ਜਵਾਬ ਵਿੱਚ ਮਨਮੀਤ ਨੂੰ ਸਿਰਫ ਦੋ ਟੁੱਕ ਕਿਹਾ, ਨਹੀਂ ਮੈਂ ਠੀਕ ਹਾਂ, ਤੇ ਆਪਣਾ ਖਾਣਾ ਲੈ ਕੇ ਆਪਣੇ ਕਮਰੇ 'ਚ ਚਲੀ ਗਈ। ਘਰ ਤੇ ਘਰ ਦੇ ਮੈਂਬਰਾਂ ਦਾ ਬਦਲਿਆ ਹੋਇਆ ਰੂਪ ਉਹਨੂੰ ਇੱਕ ਪਾਸੇ ਤਾਂ ਖੁਸ਼ੀ ਤੇ ਦੂਜੇ ਪਾਸੇ ਆਪਣੇ ਬੀਤੇ ਹੋਏ ਦਿਨਾਂ ਨੂੰ ਯਾਦ ਕਰਕੇ ਤਕਲੀਫ ਵੀ ਹੋ ਰਹੀ ਸੀ। ਰਾਤ ਨੂੰ ਮਨਮੀਤ ਨੇ ਸਾਰਿਆਂ ਲਈ ਟੇਬਲ ਤੇ ਖਾਣਾ ਲਗਾ ਦਿੱਤਾ। ਰਵਿੰਦਰ ਬਹਿ ਕੇ ਅਜੇ ਦੇ ਆਉਣ ਦਾ ਇੰਤਜ਼ਾਰ ਕਰ ਰਿਹਾ ਸੀ ਕਿ ਉਦੋਂ ਹੀ ਉੱਥੇ ਅਜੇ ਵੀ ਆ ਗਿਆ, ਜਿਹਨੂੰ ਵੇਖ ਕੇ ਰਵਿੰਦਰ ਨੇ ਕਿਹਾ, ਬੜੀ ਦੇਰ ਕਰ ਦਿੱਤੀ ਆ ਅਜੇ, ਚੱਲ ਆ ਜਾ ਹੁਣ ਖਾਣਾ ਖਾਂਦੇ ਆ, ਮੈਨੂੰ ਤਾਂ ਬਹੁਤ ਭੁੱਖ ਲੱਗੀ ਆ। ਜਿਹਨੂੰ ਸੁਣ ਕੇ ਅਜੇ ਨੇ ਕਿਹਾ, ਵੀਰ ਤੁਸੀਂ ਖਾਣਾ ਖਾ ਲਓ, ਮੈਂ ਕੋਮਲ ਨਾਲ ਕਮਰੇ 'ਚ ਹੀ ਖਾਊਂਗਾ। ਇੰਨਾ ਕਹਿ ਕੇ ਆਪਣਾ ਤੇ ਕੋਮਲ ਦਾ ਖਾਣਾ ਲੈ ਕੇ ਅਜੇ ਕਮਰੇ 'ਚ ਚਲਾ ਗਿਆ। ਇੱਧਰ ਰਵਿੰਦਰ ਖੁਦ ਨੂੰ ਸ਼ਰਮਿੰਦਾ ਜਿਹਾ ਮਹਿਸੂਸ ਕਰਨ ਲੱਗਾ ਤੇ ਜਿਵੇਂ ਹੀ ਰਵਿੰਦਰ ਦੀ ਨਜ਼ਰ ਮਨਮੀਤ ਨਾਲ ਟਕਰਾਈ, ਰਵਿੰਦਰ ਨੇ ਤੁਰੰਤ ਆਪਣੀਆਂ ਨਜ਼ਰਾਂ ਨੀਵੀਆਂ ਕਰ ਲਈਆਂ ਤੇ ਇੱਧਰ ਉੱਧਰ ਝਾਕਣ ਲੱਗਾ। ਮਨਮੀਤ ਦੇ ਚਿਹਰੇ ਤੇ ਨਾ ਚਾਹੁੰਦੇ ਹੋਏ ਵੀ ਰਵਿੰਦਰ ਨੂੰ ਵੇਖ ਕੇ ਹਾਸਾ ਜਿਹਾ ਆ ਗਿਆ। ਉਹ ਹੱਸਣ ਲੱਗੀ। ਖਾਣਾ ਖਾਣ ਤੋਂ ਬਾਅਦ ਜਦੋਂ ਮਨਮੀਤ ਸਾਰੇ ਕੰਮ ਨਿਬੇੜ ਕੇ ਪਾਣੀ ਦੀ ਬੋਤਲ ਲੈ ਕੇ ਆਪਣੇ ਕਮਰੇ 'ਚ ਜਾਣ ਲੱਗੀ, ਉਦੋਂ ਹੀ ਉਹਦੇ ਕਦਮ ਦਿਓਰ ਦਰਾਣੀ ਦੇ ਕਮਰੇ ਤੋਂ ਬਾਹਰ ਆਪਣਾ ਨਾਂ ਸੁਣਦੇ ਹੀ ਰੁਕ ਗਏ। ਅਜੇ ਨੇ ਕੋਮਲ ਨੂੰ ਕਿਹਾ, ਤੂੰ ਬਸ ਆਰਾਮ ਕਰ ਹਜੇ ਦੋ ਮਹੀਨੇ, ਜਦੋਂ ਤੱਕ ਭਾਬੀ ਇੱਥੇ ਆ ਤੈਨੂੰ ਕੋਈ ਕੰਮ ਕਰਨ ਦੀ ਚਿੰਤਾ ਨਹੀਂ ਆ ਤੇ ਕੰਮ ਕਰਨ ਦੀ ਕੋਈ ਲੋੜ ਵੀ ਨਹੀਂ ਆ। ਬਸ ਆਪਣਾ ਤੇ ਮੇਰੇ ਹੋਣ ਵਾਲੇ ਬੱਚੇ ਦਾ ਖਿਆਲ ਰੱਖ ਤੇ ਜੇ ਕੁਝ ਬਾਹਰੋਂ ਖਾਣ ਦਾ ਦਿਲ ਕਰੇ ਤਾਂ ਦੱਸ ਦਵੀਂ, ਮੈਂ ਬਾਹਰੋਂ ਲੈ ਆਉਂਗਾ। ਪਰ ਜਦੋਂ ਦੋ ਮਹੀਨਿਆਂ ਬਾਅਦ ਛੁੱਟੀਆਂ ਤੋਂ ਬਾਅਦ ਭਾਬੀ ਚਲੀ ਜਾਊਗੀ, ਉਦੋਂ ਕਿਵੇਂ ਹੋਵੇਗਾ ਕੰਮ? ਮੇਰੇ ਤਾਂ ਹੁਣੇ ਹੀ ਪੈਰ ਤੇ ਸਿਰ ਦੋਵੇਂ ਹੀ ਦਰਦ ਕਰਦੇ ਆ, ਅੱਗੇ ਕੀ ਹੋਊਗਾ? ਕੋਮਲ ਨੇ ਕਿਹਾ। ਤਾਂ ਅਜੇ ਨੇ ਕਿਹਾ, ਕੀ ਪੈਰ ਦਰਦ ਕਰਦੇ ਆ? ਤੂੰ ਪਹਿਲਾਂ ਕਿਉਂ ਨਹੀਂ ਦੱਸਿਆ? ਲਿਆ ਇੱਧਰ ਕਰ, ਮੈਂ ਦਬਾ ਦੇਣਾ ਆ। ਤੂੰ ਚਿੰਤਾ ਨਾ ਕਰ, ਭਾਬੀ ਦੇ ਜਾਣ ਤੋਂ ਬਾਅਦ ਮੈਂ ਖਾਣਾ ਬਣਾਉਣ ਵਾਲੀ ਵੀ ਰੱਖ ਲੂੰਗਾ ਤੇ ਬਾਕੀ ਬਚੇ ਕੰਮ ਤਾਂ ਮਾਂ ਹੀ ਕਰ ਲੂਗੀ। ਮਨਮੀਤ ਨੂੰ ਉਹਨਾਂ ਦੀਆਂ ਗੱਲਾਂ ਸੁਣ ਕੇ ਬਹੁਤ ਗੁੱਸਾ ਆਇਆ।
ਤੇ ਉਹ ਜਿਵੇਂ ਹੀ ਆਪਣੇ ਕਮਰੇ 'ਚ ਜਾਣ ਲਈ ਮੁੜੀ ਤਾਂ ਪਿੱਛੇ ਰਵਿੰਦਰ ਖੜ੍ਹਾ ਸੀ, ਜਿਹਨੇ ਸ਼ਾਇਦ ਪੂਰੀ ਗੱਲ ਸੁਣ ਲਈ ਸੀ। ਦੋਵਾਂ ਦੀ ਨਜ਼ਰ ਟਕਰਾਈ ਤੇ ਦੋਵੇਂ ਇਕੱਠੇ ਹੀ ਬੋਲ ਪਏ, "ਉਹ ਮੈਂ ਪਾਣੀ ਲੈਣ ਚੱਲੀ ਸੀ।" ਰਵਿੰਦਰ ਵੀ ਬੋਲਿਆ, "ਮੈਂ ਤਾਂ ਪਾਣੀ ਲੈਣ ਆਇਆ ਸੀ।" ਉਦੋਂ ਹੀ ਮਨਮੀਤ ਨੇ ਪਾਣੀ ਦੀ ਬੋਤਲ ਰਵਿੰਦਰ ਵੱਲ ਕੀਤੀ। ਦਿਓਰ ਦਰਾਣੀ ਦੀਆਂ ਗੱਲਾਂ ਸੁਣ ਕੇ ਮਨਮੀਤ ਨੂੰ ਆਪਣੇ ਪੁਰਾਣੇ ਦਿਨ ਯਾਦ ਆ ਗਏ, ਜਿਹਨੂੰ ਸੋਚ ਕੇ ਉਹਦੀਆਂ ਅੱਖਾਂ 'ਚ ਪਾਣੀ ਆ ਗਿਆ। ਉਹਦੀਆਂ ਅੱਖਾਂ 'ਚ ਨੀਂਦ ਗਾਇਬ ਹੋ ਗਈ ਸੀ। ਇੱਧਰ ਰਵਿੰਦਰ ਵੀ ਬੈੱਡ 'ਤੇ ਬੰਦ ਅੱਖਾਂ ਨਾਲ ਸੌਣ ਦਾ ਨਾਟਕ ਕਰ ਰਿਹਾ ਸੀ। ਉਦੋਂ ਹੀ ਉਹਨੇ ਮਨਮੀਤ ਵੱਲ ਆਪਣੀ ਧੌਣ ਘੁਮਾ ਕੇ ਵੇਖਿਆ ਤੇ ਕਿਹਾ, "ਮਨਮੀਤ, ਤੂੰ ਆਪਣੇ ਪੇਕੇ ਜਾਣਾ ਸੀ ਨਾ? ਸਵੇਰੇ ਉੱਠ ਕੇ ਸਮਾਨ ਪੈਕ ਕਰ ਲਈਂ, ਮੈਂ ਛੱਡ ਆਊਂਗਾ। ਤੂੰ ਆਰਾਮ ਨਾਲ ਆਪਣੀਆਂ ਛੁੱਟੀਆਂ ਕੱਟ ਕੇ ਸਿੱਧਾ ਆਪਣੇ ਘਰ ਹੀ ਆ ਜਾਈਂ।" ਤੇ ਇੰਨਾ ਕਹਿ ਕੇ ਉਹ ਪਾਸਾ ਮੋੜ ਕੇ ਸੌਂ ਗਿਆ। ਪਾਸਾ ਬਦਲਦੇ ਬਦਲਦੇ ਮਨਮੀਤ ਸੋਚ ਰਹੀ ਸੀ ਕਿ ਲੋਕ ਕਿੰਨੀ ਛੇਤੀ ਬਦਲ ਜਾਂਦੇ ਆ। ਰਵਿੰਦਰ ਦੀਆਂ ਗੱਲਾਂ ਵੀ ਉਹਨੂੰ ਕੋਈ ਤਸੱਲੀ ਨਹੀਂ ਦੇ ਰਹੀਆਂ ਸੀ, ਕਿਉਂਕਿ ਜਦੋਂ ਤੱਕ ਉਹ ਰਵਿੰਦਰ ਨੂੰ ਪਿਆਰ ਤੇ ਆਪਣੇਪਨ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦੀ ਸੀ, ਉਦੋਂ ਤਾਂ ਰਵਿੰਦਰ ਨਹੀਂ ਸਮਝਿਆ, ਪਰ ਅੱਜ ਜਦੋਂ ਉਹਦਾ ਖੁਦ ਦਾ ਅਪਮਾਨ ਹੋਇਆ ਤਾਂ ਗੱਲ ਸਮਝ ਆ ਗਈ। ਇਹ ਸਭ ਕੁਝ ਸੋਚਦੇ ਸੋਚਦੇ ਉਹਦੀ ਅੱਖ ਕਦੋਂ ਲੱਗ ਗਈ, ਉਹਨੂੰ ਪਤਾ ਹੀ ਨਾ ਲੱਗਾ। ਅਗਲੇ ਦਿਨ ਸਵੇਰੇ ਮਨਮੀਤ ਜਦੋਂ ਰਸੋਈ 'ਚ ਗਈ ਤਾਂ ਵੇਖਿਆ ਸੱਸ ਤੇ ਅਜੇ ਪਹਿਲਾਂ ਹੀ ਉੱਥੇ ਮੌਜੂਦ ਸੀ। ਸੱਸ ਨੇ ਮਨਮੀਤ ਨੂੰ ਕਿਹਾ, "ਬਹੂ, ਲੱਗਦਾ ਆ ਇਕੱਲੀ ਰਹਿੰਦੇ ਰਹਿੰਦੇ ਦੇਰ ਨਾਲ ਸੌਂ ਕੇ ਉੱਠਣ ਦੀ ਤੈਨੂੰ ਆਦਤ ਪੈ ਗਈ ਆ।" ਉਦੋਂ ਹੀ ਅਜੇ ਨੇ ਫਿਰ ਵਿਅੰਗ ਜਿਹਾ ਕੱਸਦੇ ਹੋਏ ਮਨਮੀਤ ਨੂੰ ਕਿਹਾ, "ਲੈ ਮਾਂ, ਤੂੰ ਬਹੁਤ ਭੋਲੀ ਆ। ਇਸੇ ਲਈ ਤਾਂ ਔਰਤਾਂ ਵੱਖ ਰਹਿਣ ਜਾਂਦੀਆਂ ਆ ਕਿ ਸਾਰਾ ਕੁਝ ਆਪਣੀ ਮਰਜ਼ੀ ਦਾ ਕਰ ਸਕਣ। ਤੁਸੀਂ ਤਾਂ ਬੇਕਾਰ 'ਚ ਹੀ ਉਮੀਦਾਂ ਲਾਈਆਂ ਆ। ਤੁਸੀਂ ਕੀ ਸੋਚਿਆ ਕਿ ਤੁਹਾਡੀ ਸੇਵਾ ਹੋਊਗੀ, ਤੁਹਾਨੂੰ ਚਾਹ ਨਾਸ਼ਤਾ ਖਾਣਾ ਸਮੇਂ ਤੇ ਮਿਲੂਗਾ? ਗਰਮੀ ਦੀਆਂ ਛੁੱਟੀਆਂ 'ਚ ਕੁਝ ਔਰਤਾਂ ਸਿਰਫ ਬਸ ਮਜਬੂਰੀ 'ਚ ਦਿਖਾਵਾ ਕਰਨ ਆਉਂਦੀਆਂ ਆ।" ਤਾਂ ਮਨਮੀਤ ਨੇ ਕਿਹਾ, "ਅਜੇ, ਤੂੰ ਤਾਂ ਤਾਨਾ ਮਾਰਨ ਤੇ ਦੂਜੀਆਂ ਔਰਤਾਂ ਨੂੰ ਸਿਖਾਉਣ 'ਚ ਔਰਤਾਂ ਤੋਂ ਵੀ ਅੱਗੇ ਆ। ਜਿੰਨੀ ਸਿੱਖਿਆ ਤੂੰ ਅੱਜ ਤੱਕ ਮੈਨੂੰ ਦਿੱਤੀ ਆ, ਓਨੀ ਸਿੱਖਿਆ ਤੂੰ ਸ਼ਾਇਦ ਆਪਣੀ ਘਰਵਾਲੀ ਕੋਮਲ ਨੂੰ ਦੇਣਾ ਭੁੱਲ ਗਿਆ ਆ। ਕਿੱਥੇ ਗਏ ਤੇਰੇ ਵਾਅਦੇ ਕਿ ਚਾਹ ਖਾਣਾ ਤਾਂ ਕੀ, ਤੇਰੀ ਘਰਵਾਲੀ ਤਾਂ ਮਾਂ ਜੀ ਨੂੰ ਪਾਣੀ ਵੀ ਮੰਜੇ ਤੇ ਦਊਗੀ। ਹੁਣ ਤਾਂ ਪਾਣੀ ਦੇਣਾ ਤਾਂ ਦੂਰ, ਮਾਂ ਜੀ ਤਾਂ ਚਾਹ ਨਾਸ਼ਤਾ ਵੀ ਆਪ ਹੀ ਬਣਾ ਰਹੀ ਆ।
ਜੋ ਕਿ ਜਦੋਂ ਮੈਂ ਇੱਥੇ ਰਹਿੰਦੀ ਸੀ ਉਹਨਾਂ ਨੇ ਕਦੀ ਨਹੀਂ ਕੀਤਾ ਸੀ। ਵੈਸੇ ਮੈਂ ਤੁਹਾਨੂੰ ਇਹ ਦੱਸਣ ਆਈ ਹਾਂ ਕਿ ਮੈਂ ਆਪਣੇ ਪੇਕੇ ਚੱਲੀ ਹਾਂ। ਮਨਮੀਤ ਨੂੰ ਇੰਨਾ ਕਹਿੰਦੇ ਸੁਣ ਕੇ ਅਜੇ ਨੂੰ ਬਹੁਤ ਗੁੱਸਾ ਆਇਆ। ਪਿੱਛੇ ਖੜੇ ਰਵਿੰਦਰ ਨੂੰ ਉਹਨੇ ਕਿਹਾ, ਵੀਰ ਵੇਖਿਆ ਭਾਬੀ ਦੀ ਜ਼ੁਬਾਨ ਕਿਵੇਂ ਕੈਂਚੀ ਵਾਂਗ ਚੱਲਦੀ ਆ, ਤੇ ਤੁਸੀਂ ਚੁੱਪਚਾਪ ਖੜੇ ਇੱਥੇ ਸੁਣ ਰਹੇ ਹੋ। ਜੇ ਪੇਕੇ ਹੀ ਜਾਣਾ ਸੀ ਇਹਨਾਂ ਨੇ ਤਾਂ ਫਿਰ ਦੋ ਦਿਨ ਇੱਥੇ ਆ ਕੇ ਲੋਕਾਂ ਨੂੰ ਵਿਖਾਉਣ ਦੀ ਕੀ ਲੋੜ ਸੀ? ਉਦੋਂ ਹੀ ਰਵਿੰਦਰ ਨੇ ਪਹਿਲੀ ਵਾਰ ਕੁਝ ਕਿਹਾ ਕਿ ਅਜੇ, ਹੁਣ ਮੈਂ ਮਨਮੀਤ ਦੇ ਪੈਰ ਤਾਂ ਦਬਾ ਨਹੀਂ ਸਕਦਾ, ਤਾਂ ਪਤੀ ਹੋਣ ਦੇ ਨਾਤੇ ਉਹਦੀ ਸੱਚੀ ਗੱਲ ਸੁਣ ਤਾਂ ਸਕਦਾ ਆ ਚੁੱਪਚਾਪ। ਵੈਸੇ ਵੀ ਪਹਿਲਾਂ ਬਹੁਤ ਸਾਰੀਆਂ ਗਲਤੀਆਂ ਕਰ ਚੁੱਕਿਆ ਆ ਮੈਂ ਮਨਮੀਤ ਦੇ ਮਾਮਲੇ 'ਚ, ਹੁਣ ਗਲਤੀ ਨਹੀਂ ਕਰਨਾ ਚਾਹੁੰਦਾ ਮੈਂ। ਹੁਣ ਮੈਨੂੰ ਆਪਣੀ ਗਲਤੀ ਸਮਝ ਆ ਗਈ ਆ, ਇਸ ਲਈ ਬਾਕੀ ਪਤੀਆਂ ਵਾਂਗ ਮੈਂ ਵੀ ਆਪਣੀ ਪਤਨੀ ਦੀ ਹਰ ਖੁਸ਼ੀ ਦਾ ਖਿਆਲ ਰੱਖੂੰਗਾ। ਹਰ ਵਾਰ ਮਨਮੀਤ ਨੂੰ ਮੇਰੀ ਵਜ੍ਹਾ ਨਾਲ ਰੋ ਕੇ ਇਕੱਲੇ ਆਪਣੇ ਪੇਕੇ ਜਾਣਾ ਪੈਂਦਾ ਸੀ, ਪਰ ਇਸ ਵਾਰ ਮੈਂ ਖੁਦ ਉਹਨੂੰ ਖੁਸ਼ੀ-ਖੁਸ਼ੀ ਪੇਕੇ ਛੱਡ ਕੇ ਆਊਂਗਾ। ਇੰਨਾ ਕਹਿ ਕੇ ਰਵਿੰਦਰ ਨੇ ਮਨਮੀਤ ਵੱਲ ਵੇਖਿਆ ਤੇ ਉਹਦਾ ਹੱਥ ਫੜ ਕੇ ਉਹਨੂੰ ਆਪਣੇ ਨਾਲ ਕਮਰੇ 'ਚ ਸਮਾਨ ਪੈਕ ਕਰਨ ਲਈ ਚਲਾ ਗਿਆ। ਇਧਰ ਅਜੇ ਨੇ ਰਵਿੰਦਰ ਦੀ ਗੱਲ ਸੁਣਦੇ ਹੀ ਮੂੰਹ ਬਣਾ ਲਿਆ, ਕਿਉਂਕਿ ਉਹਨੂੰ ਪਤਾ ਲੱਗ ਗਿਆ ਸੀ ਕਿ ਮਨਮੀਤ ਤੇ ਰਵਿੰਦਰ ਨੇ ਦੋਵਾਂ ਨੇ ਹੀ ਰਾਤ ਦੀਆਂ ਉਹਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਆ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।